ਹੈਲੋ ਫਰੈਂਡਸ, ਅੱਜ ਆਪਾਂ ਬਣਾਵਾਂਗੇ ਚਿੱਲੀ ਪਨੀਰ। ਉਸ ਦੇ ਲਈ ਆਪਾਂ ਨੂੰ ਚਾਹੀਦੀਆਂ ਹਨ ਸ਼ਿਮਲਾ ਮਿਰਚਾਂ ਤੇ ਆਪਾਂ ਇਸ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਸ ਦੇ ਸਾਰੇ ਬੀਜ ਤੇ ਜਿਹੜਾ ਇਹਦੇ ਵਿੱਚ ਐਕਸਟਰਾ ਵਾਈਟ ਕਲਰ ਦਾ ਪਲਪ ਲੱਗਿਆ ਹੋਇਆ, ਉਹਨੂੰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਕੱਢ ਕੇ ਸਾਫ਼ ਕਰਾਂਗੇ। ਫਿਰ ਆਪਾਂ ਇਸ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ, ਚੌਰਸ ਟੁਕੜਿਆਂ ਦੇ ਵਿੱਚ ਕੱਟ ਲਵਾਂਗੇ। ਇਸ ਸਾਈਜ਼ ਨੂੰ ਇਸ ਨੂੰ ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਕੱਟ ਸਕਦੇ ਹੋ, ਜਿਸ ਤਰ੍ਹਾਂ ਤੁਹਾਡੀ ਇੱਛਾ ਹੋਵੇ। ਮੈਂ ਇਸ ਨੂੰ ਛੋਟੇ ਪੀਸਿਸ ਦੇ ਵਿੱਚ ਹੀ ਕੱਟ ਕੀਤਾ ਹੈ। ਤੁਸੀਂ ਚਾਹੋ ਤਾਂ ਇਸ ਨੂੰ ਥੋੜ੍ਹਾ ਜਿਹਾ ਵੱਡੇ ਪੀਸਿਸ ਦੇ ਵਿੱਚ ਵੀ ਕੱਟ ਕਰ ਸਕਦੇ ਹੋ। ਇਸ ਨੂੰ ਕੱਟ ਕਰਨ ਤੋਂ ਬਾਅਦ ਆਪਾਂ ਇੱਕ ਪਿਆਜ਼, ਦੋ ਪਿਆਜ਼ ਲਵਾਂਗੇ ਤੇ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਸਾਫ਼ ਕਰਕੇ ਕੱਟ ਕਰਾਂਗੇ। ਮੈਨੂੰ ਜੋ ਪੀਸਿਸ ਵੱਡੇ ਲੱਗ ਰਹੇ ਸਨ, ਮੈਂ ਉਹਨਾਂ ਨੂੰ ਛੋਟੇ ਕੱਟ ਕੀਤਾ ਹੈ। ਹੁਣ ਆਪਾਂ ਪਿਆਜ਼ ਕੱਟ ਕਰਾਂਗੇ। ਪਿਆਜ਼ ਨੂੰ ਕੱਟ ਕਰਨ ਤੋਂ ਬਾਅਦ ਆਪਾਂ ਉਸ ਨੂੰ ਹੱਥ ਦੇ ਨਾਲ ਇਕੱਲਾ ਇਕੱਲਾ ਕਰ ਲਵਾਂਗੇ। ਇਸ ਦਾ ਜਿਹੜਾ ਸੈਂਟਰ ਵਾਲਾ ਪਾਰਟ ਆ, ਉਸ ਨੂੰ ਆਪਾਂ ਅਲੱਗ ਤੋਂ ਕੱਢ ਦੇਵਾਂਗੇ। ਉਹ ਆਪਣੇ ਕਿਸੇ ਵੀ ਤੜਕੇ ਦੇ ਵਿੱਚ ਕੰਮ ਆ ਸਕਦੇ ਨੇ। ਆਪਾਂ ਨੂੰ ਜਸਟ ਇਹਦਾ ਜਿਹੜਾ ਉੱਪਰਲਾ ਛਿਲਕਾ ਨੇ, ਜਿਹੜੀਆਂ ਤਹਿਆਂ ਨੇ, ਉਹੀ ਚਾਹੀਦੀਆਂ ਹਨ। ਮੈਨੂੰ ਦੋ ਪਿਆਜ਼ ਬਹੁਤ ਸੀ। ਮੈਂ ਜਿੰਨਾ ਕੁ ਚਿੱਲੀ ਪਨੀਰ ਬਣਾਉਣਾ ਸੀ, ਉਹਦੇ ਲਈ ਮੇਰੇ ਲਈ ਦੋ ਪਿਆਜ਼ ਬਹੁਤ ਜ਼ਿਆਦਾ ਸੀ। ਅਤੇ ਤੁਸੀਂ ਚਾਹੋ ਤਾਂ ਇਸ ਨੂੰ ਵੱਧ ਕੁਆਂਟਿਟੀ ਦੇ ਵਿੱਚ ਵੀ ਬਣਾ ਸਕਦੇ ਹੋ। ਮੈਂ ਇਸ ਨੂੰ ਥੋੜ੍ਹੀ ਕੁਆਂਟਿਟੀ ਦੇ ਵਿੱਚ ਬਣਾਇਆ, ਉਸ ਦੇ ਲਈ ਮੇਰੇ ਲਈ ਇੱਕ ਸ਼ਿਮਲਾ ਮਿਰਚ ਅਤੇ ਦੋ ਪਿਆਜ਼ ਅਤੇ ਘਰ ਦਾ ਬਣਾਇਆ ਹੋਇਆ ਪਨੀਰ ਇਹ ਮੈਂ ਯੂਜ਼ ਕੀਤਾ ਹੈ। ਪਨੀਰ ਮੈਂ ਘਰ ਹੀ ਘਰ ਵਿੱਚ ਹੀ ਬਣਾਇਆ ਸੀ। ਇਸ ਨੂੰ ਆਪਾਂ ਆਪਣੀ ਇੱਛਾ ਦੇ ਅਨੁਸਾਰ ਜੋ ਸਾਈਜ਼ ਚਾਹੀਏ, ਉਸ ਦੇ ਵਿੱਚ ਕੱਟ ਸਕਦੇ ਹਾਂ। ਮੈਂ ਇਸ ਨੂੰ ਸਮਾਲ ਪੀਸਿਸ ਦੇ ਵਿੱਚ ਹੀ ਕੱਟ ਕੀਤਾ ਹੈ। ਮੇਰੇ ਕੋਲ ਢਾਈ ਸੌ ਗ੍ਰਾਮ ਪਨੀਰ ਸੀ। ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਇਸ ਨੂੰ ਸਮਾਲ ਪੀਸਿਸ ਦੇ ਵਿੱਚ ਹੀ ਕੱਟ ਕੀਤਾ ਹੈ, ਜੋ ਕਿ ਮੇਰਾ ਪਿਆਜ਼, ਸ਼ਿਮਲਾ ਮਿਰਚ ਔਰ ਪਨੀਰ ਦਾ ਸਾਈਜ਼ ਆ ਜਿਹੜਾ, ਉਹ ਬਿਲਕੁਲ ਸੇਮ ਆ। ਹੁਣ ਆਪਾਂ ਇੱਕ ਬਾਊਲ ਲਵਾਂਗੇ ਤੇ ਉਸ ਦੇ ਵਿੱਚ ਬੇਸਣ ਪਾਵਾਂਗੇ। ਤੁਸੀਂ ਚਾਹੋ ਬੇਸਣ ਦੀ ਜਗ੍ਹਾ ਤੇ ਤਾਂ ਕੌਰਨ ਸਟਾਰਚ ਵੀ ਯੂਜ਼ ਕਰ ਸਕਦੇ ਹੋ, ਜਿਹਨੂੰ ਕਿ ਆਪਾਂ ਮੈਦਾ ਕਹਿੰਦੇ ਹਾਂ। ਮੈਂ ਇੱਥੇ ਬੇਸਣ ਦਾ ਯੂਜ਼ ਕੀਤਾ ਹੈ ਅਤੇ ਇਸ ਬੇਸਣ ਨੂੰ ਪਾਉਣ ਤੋਂ ਬਾਅਦ ਇਸ ਦੀਆਂ ਗੰਢਾਂ ਕੱਟ ਨੂੰ ਚੰਗੀ ਤਰ੍ਹਾਂ ਕੀ ਆ ਮਿਕਸ ਕਰ ਦਿੱਤਾ। ਹੁਣ ਇਸ ਦੇ ਵਿੱਚ ਆਪਾਂ ਹਲਦੀ, ਮਿਰਚ, ਜੋ ਮਸਾਲਾ ਤੁਸੀਂ ਚਾਹੋ ਉਹ ਐਡ ਕਰ ਸਕਦੇ ਹੋ। ਮੈਂ ਇਸ ਦੇ ਵਿੱਚ ਗਰਮ ਮਸਾਲਾ ਅਤੇ ਕਾਲੀ ਮਿਰਚ ਵੀ ਐਡ ਕੀਤੀ ਆ। ਟੇਸਟ ਇਹਦੇ ਨਾਲ ਜਿਹੜਾ ਕਾਲੀ ਮਿਰਚ ਦੇ ਨਾਲ ਇਹਦਾ ਟੇਸਟ ਜਿਹੜਾ ਹੋਰ ਵੀ ਵੱਧ ਜਾਂਦਾ ਹੈ।
ਤੇ ਥੋੜ੍ਹਾ ਜਿਹਾ ਆਪਾਂ ਨਮਕ ਐਡ ਕਰਾਂਗੇ। ਨਮਕ ਆਪਾਂ ਥੋੜ੍ਹਾ ਹੀ ਐਡ ਕਰਾਂਗੇ, ਕਿਉਂਕਿ ਜਿਹੜੀਆਂ ਆਪਾਂ ਸੌਸੇਜ ਪਾਉਣੀਆਂ ਨੇ ਉਹਨਾਂ ਦੇ ਵਿੱਚ ਵੀ ਨਮਕ ਕਾਫੀ ਮਾਤਰਾ ਵਿੱਚ ਹੁੰਦਾ। ਹੁਣ ਆਪਾਂ ਇਸ ਦਾ ਇੱਕ ਵਧੀਆ ਪੇਸਟ ਬਣਾ ਲਵਾਂਗੇ। ਪੇਸਟ ਇਸ ਤਰ੍ਹਾਂ ਬਣਾਉਣਾ ਹੈ ਕਿ ਉਸ ਦੇ ਵਿੱਚ ਕੋਈ ਵੀ ਲੰਮਸ ਨਾ ਰਹੇ, ਬਿਲਕੁਲ ਮਹੀਨ ਵਧੀਆ ਪਤਲਾ ਪੇਸਟ ਤਿਆਰ ਹੋ ਜਾਵੇ। ਅਤੇ ਇਹਨੂੰ ਉਨੀ ਮਾਤਰਾ ਦੇ ਵਿੱਚ ਹੀ ਬਣਾਵਾਂਗੇ ਜਿਸ ਦੇ ਨਾਲ ਆਪਣੀਆਂ ਜਿਹੜੀਆਂ ਸ਼ਿਮਲਾ ਮਿਰਚਾਂ ਨੇ ਅਤੇ ਪਿਆਜ਼ ਟਮਾਟਰ ਨੇ, ਪਿਆਜ਼ ਅਤੇ ਪਨੀਰ ਆ, ਉਹ ਚੰਗੀ ਤਰ੍ਹਾਂ ਕੋਟ ਹੋ ਜਾਵੇ। ਇਸ ਨੂੰ ਆਪਾਂ ਜ਼ਿਆਦਾ ਮਾਤਰਾ ਵਿੱਚ ਨਹੀਂ ਬਣਾਵਾਂਗੇ, ਕਿਉਂਕਿ ਉਹ ਆਪਣੇ ਕਿਸੇ ਯੂਜ਼ ਦੇ ਵਿੱਚ ਨਹੀਂ ਆਉਣਾ ਫਿਰ। ਮੈਂ ਇਸ ਨੂੰ ਥੋੜ੍ਹੀ ਮਾਤਰਾ ਦੇ ਵਿੱਚ ਹੀ ਬਣਾਇਆ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਸਟ ਬਸ ਇਹਦੇ ਉੱਤੇ ਆ ਜਿਹੜੀਆਂ ਕੋਟਿੰਗ ਹੀ ਕਰਾਂਗੇ। ਜਿਹੜਾ ਮਸਾਲਾ ਆਪਾਂ ਤਿਆਰ ਕੀਤਾ ਹੈ, ਇਹਦੀ ਕੋਟਿੰਗ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਪੰਜ ਮਿੰਟ ਲਈ ਰੈਸਟ ਹੋਣ ਲਈ ਰੱਖਾਂਗੇ, ਤਾਂ ਕਿ ਜਿਹੜਾ ਪਨੀਰ ਆ ਉਹ ਇਹਨੂੰ ਅਬਜ਼ੋਰਬ ਕਰ ਲਵੇ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ ਅਤੇ ਉਸ ਦੇ ਵਿੱਚ ਤੇ ਸਰ੍ਹੋਂ ਦਾ ਤੇਲ ਆ ਗਰਮ ਕਰਾਂਗੇ। ਤੇਲ ਨੂੰ ਮੀਡੀਅਮ ਗਰਮ ਹੀ ਕਰਨਾ ਆਪਾਂ, ਜ਼ਿਆਦਾ ਹਾਈ ਫਲੇਮ 'ਤੇ ਗਰਮ ਨਹੀਂ ਕਰਨਾ। ਹੁਣ ਆਪਾਂ ਜਿਹੜਾ ਇਹਦਾ ਬੈਟਰ ਤਿਆਰ ਕੀਤਾ ਹੈ ਉਹ ਸਾਰਾ ਇਸ ਦੇ ਵਿੱਚ ਪਾ ਦੇਵਾਂਗੇ ਅਤੇ ਇਸ ਨੂੰ ਪਕੌੜਿਆਂ ਦੀ ਤਰ੍ਹਾਂ ਭੁੰਨ ਲਵਾਂਗੇ। ਅਤੇ ਬਸ ਆਪਾਂ ਇਸ ਨੂੰ ਆ ਜਿਹੜਾ ਉਹ ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਫਿਰ ਜ਼ਿਆਦਾ ਭੁੰਨਣ ਦੇ ਨਾਲ ਜਿਹੜਾ ਪਨੀਰ ਆ ਉਹ ਚੀੜਾ ਹੋ ਜਾਂਦਾ ਅਤੇ ਚਿਊਈ ਜਿਹਾ ਪਨੀਰ ਜ਼ਿਆਦਾ ਵਧੀਆ ਨਹੀਂ ਲੱਗਦਾ। ਤੁਸੀਂ ਚਾਹੋ ਤਾਂ ਇਸ ਨੂੰ ਪਨੀਰ ਨੂੰ ਇਸ ਤਰ੍ਹਾਂ ਕੋਟਿੰਗ ਕਰਨ ਤੋਂ ਬਾਅਦ, ਥੋੜ੍ਹਾ ਭੁੰਨਣ ਤੋਂ ਬਾਅਦ ਪਨੀਰ ਨੂੰ ਅਲੱਗ ਤੋਂ ਕੱਢ ਕੇ ਉਸਨੂੰ ਥੋੜ੍ਹਾ ਜਿਹਾ ਪਾਣੀ ਦੇ ਵਿੱਚ ਵੀ ਡਿੱਪ ਕਰ ਸਕਦੇ ਹੋ, ਤਾਂ ਕਿ ਜਿਹੜਾ ਕੀ ਆ ਥੋੜ੍ਹਾ ਸਪੌਂਜੀ ਜਿਹਾ ਰਹੇ ਅਤੇ ਉਹਦੇ ਵਿੱਚ ਜਿਹੜਾ ਟੈਕਸਚਰ ਆ ਉਹਦਾ ਥੋੜ੍ਹਾ ਜੂਸੀ ਜਿਹਾ ਰਹੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਦੋਨੋਂ ਸਾਈਡ ਤੋਂ ਜਿਹੜਾ ਕੀ ਆ ਹਿਲਾਉਂਦੇ ਹਿਲਾਉ ਹਲਕੇ ਹੱਥ ਨਾਲ ਹਿਲਾਉਂਦੇ ਹੋਏ ਭੁੰਨਾਂਗੇ। ਤੁਸੀਂ ਦੇਖ ਸਕਦੇ ਹੋ ਕਿ ਮੇਰੀ ਜਿਹੜੀ ਫਲੇਮ ਆ ਉਹ ਮੀਡੀਅਮ ਰੱਖੀ ਹੋਈ ਹੈ। ਮੀਡੀਅਮ ਫਲੇਮ ਦੇ ਉੱਤੇ ਇਹਨੂੰ ਹਲਕਾ ਹਲਕਾ ਭੁੰਨਾਂਗੇ। ਭੁੰਨਣ ਤੋਂ ਬਾਅਦ ਆਪਾਂ ਇਸ ਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਜਿਹੜਾ ਕੀ ਹੈ ਮੇਰਾ ਸਾਰਾ ਇੱਕ ਸਲੋਟ ਦੇ ਵਿੱਚ ਹੀ ਲੋ ਸੈੱਟ ਆ ਗਿਆ ਸੀ। ਇਸ ਕੰਡੀਸ਼ਨ ਦੇ ਉੱਤੇ ਕੀ ਆ ਤੁਸੀਂ ਇਹਦਾ ਜਿਹੜਾ ਪਨੀਰ ਆ ਉਹ ਅਲੱਗ ਤੋਂ ਕੱਢ ਸਕਦੇ ਹੋ। ਕੱਢ ਕੇ ਉਸਨੂੰ ਥੋੜ੍ਹੀ ਦੇਰ ਲਈ ਪਾਣੀ ਦੇ ਵਿੱਚ ਡਿੱਪ ਕਰਕੇ ਰੱਖ ਸਕਦੇ ਹੋ, ਤਾਂ ਕਿ ਜਿਹੜਾ ਤੁਹਾਡਾ ਪਨੀਰ ਆ ਉਹ ਜੂਸੀ ਜਿਹਾ ਬਣਿਆ ਰਹੇ। ਹੁਣ ਆਪਾਂ ਇੱਕ ਫਰਾਈ ਪੈਨ ਲਵਾਂਗੇ, ਉਸ ਦੇ ਵਿੱਚ ਇੱਕ ਚਮਚ ਆ ਜਿਹੜਾ ਸਰ੍ਹੋਂ ਦਾ ਤੇਲ ਗਰਮ ਕਰਾਂਗੇ। ਮੈਂ ਜਿਹੜਾ ਸਾਰਾ ਇਹ ਡਿਸ਼ ਆ ਉਹ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਤਿਆਰ ਕਰੀ ਆ। ਤੁਸੀਂ ਚਾਹੋ ਤਾਂ ਇਸ ਨੂੰ ਦੇਸੀ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ।
ਇਸ ਨੂੰ ਗਰਮ ਕਰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਆਪਾਂ ਇਸ ਦੇ ਵਿੱਚ ਕੱਟੇ ਹੋਏ ਪਿਆਜ਼, ਜਿਹੜੇ ਕਿ ਆਪਾਂ ਜਦ ਬੈਟਰ ਤਿਆਰ ਕਰਿਆ ਸੀ ਉਹਦਾ ਵਿਚਲਾ ਪਾਰਟ ਰੱਖਿਆ ਸੀ ਨਾ, ਉਹਨੂੰ ਹੀ ਬਰੀਕ ਬਰੀਕ ਕੱਟ ਕਰਕੇ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਤੜਕੇ ਵਿੱਚ। ਅਤੇ ਹਾਫ ਸ਼ਿਮਲਾ ਮਿਰਚ ਰੱਖੀ ਸੀ, ਉਹ ਵੀ ਕੱਟ ਕਰਕੇ ਇਸ ਦੇ ਵਿੱਚ ਆਪਾਂ ਇਹਦਾ ਕੀ ਹੈ ਇੱਕ ਤੜਕਾ ਤਿਆਰ ਕਰਾਂਗੇ, ਕਿਉਂਕਿ ਹੁਣ ਆਪਾਂ ਇਹਦੀ ਸੌਸ ਤਿਆਰ ਕਰ ਰਹੇ ਹਾਂ ਅਤੇ ਉਹਨੂੰ ਥੋੜ੍ਹੀ ਜਿਹੀ ਥਿਕਨੈਸ ਦੇਣ ਦੇ ਲਈ ਆਪਾਂ ਚਾਹੀਏ ਤਾਂ ਚਾਹੁੰਦੇ ਹਾਂ ਤਾਂ ਇਸ ਨੂੰ ਪਾ ਵੀ ਸਕਦੇ ਹਾਂ, ਨਹੀਂ ਤਾਂ ਤੁਸੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ। ਜਸਟ ਇਕੱਲੀ ਸਿੰਪਲ ਸੌਸ ਵੀ ਬਣਾ ਸਕਦੇ ਹੋ। ਮੈਂ ਥੋੜ੍ਹਾ ਜਿਹਾ ਤੜਕਾ ਲਾਇਆ ਸੀ। ਇਸ ਨੂੰ ਪਾਉਣ ਤੋਂ ਬਾਅਦ ਆਪਾਂ ਇਸ ਵਿੱਚ ਕੱਦੂਕਸ ਕੀਤਾ ਹੋਇਆ ਜਿਹੜਾ ਕੀ ਆ ਅਦਰਕ ਪਾਵਾਂਗੇ ਥੋੜ੍ਹਾ ਜਿਹਾ। ਇਹ ਵੀ ਆਪਸ਼ਨਲ ਆ ਵੈਸੇ। ਅਦਰਕ ਪਾਉਣ ਦੇ ਨਾਲ ਕੀ ਇਹਦਾ ਟੇਸਟ ਆ ਜਿਹੜਾ, ਅਦਰਕ ਅਤੇ ਲਸਣ ਪਾਉਣ ਦੇ ਨਾਲ ਜ਼ਿਆਦਾ ਵਧੀਆ ਇਨਹਾਂਸ ਹੋ ਜਾਂਦਾ ਅਤੇ ਟੇਸਟ ਆ ਜਿਹੜਾ ਚਾਈਨੀਜ਼ ਜਿਹਾ ਆਉਣ ਲੱਗ ਜਾਂਦਾ। ਹੁਣ ਤੁਸੀਂ ਇਸ ਦੇ ਆਪਾਂ ਇਸ ਦੇ ਵਿੱਚ ਸੌਸੇਜ ਐਡ ਕਰਾਂਗੇ। ਮੈਂ ਟੋਮੈਟੋ ਸੌਸ ਲਈ ਹੈ, ਪਹਿਲਾਂ ਇਸ ਨੂੰ ਐਡ ਕਰਾਂਗੇ। ਇਹ ਤਕਰੀਬਨ ਦੋ ਚਮਚ ਹੋਵੇਗੀ, ਵੱਡੇ ਦੋ ਚਮਚ ਜਿੰਨੀ। ਆਪਾਂ ਸੌਸ ਪਾਉਣ ਤੋਂ ਬਾਅਦ ਇਸ ਦੇ ਵਿੱਚ ਥੋੜ੍ਹੀ ਜਿਹੀ ਚਿੱਲੀ ਸੌਸ ਪਾਵਾਂਗੇ। ਤੁਸੀਂ ਚਾਹੋ ਤਾਂ ਇਸ ਦੀ ਜਗ੍ਹਾ 'ਤੇ ਫਰੈਸ਼ ਜਿਹੜੀਆਂ ਚਿੱਲੀਜ਼ ਨੇ ਉਹਨਾਂ ਨੂੰ ਵੀ ਕੁੱਟ ਕੇ ਪਾ ਸਕਦੇ ਹੋ, ਕਰਸ਼ ਕਰਕੇ ਪਾ ਸਕਦੇ ਹੋ। ਹੁਣ ਆਪਾਂ ਇਸ ਦੇ ਵਿੱਚ ਦੋ ਚਮਚ ਸੋਇਆ ਸੌਸ ਐਡ ਕਰੀਏ। ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਨੂੰ ਇੱਕ ਬੋਇਲ ਦੇਵਾਂਗੇ। ਜੇ ਇਸ ਕੰਡੀਸ਼ਨ ਦੇ ਉੱਤੇ ਜੇਕਰ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਜਿਹੜੀ ਸੌਸ ਦੀ ਕੁਆਂਟਿਟੀ ਆ ਉਹ ਥੋੜ੍ਹੀ ਘੱਟ ਆ, ਤਾਂ ਤੁਸੀਂ ਇਸ ਦੇ ਵਿੱਚ ਪਾਣੀ ਐਡ ਕਰਕੇ ਇਸ ਦੀ ਕੁਆਂਟਿਟੀ ਨੂੰ ਵਧਾ ਵੀ ਸਕਦੇ ਹੋ। ਪਰ ਪਾਣੀ ਐਡ ਕਰਨ ਤੋਂ ਬਾਅਦ ਵੀ ਆਪਾਂ ਇਸ ਨੂੰ ਇੱਕ ਜਿਹੜਾ ਬੋਇਲ ਦੇਵਾਂਗੇ, ਬੋਇਲ ਤਾਂ ਕਿ ਜੋ ਆਪਾਂ ਕੈਪਸੀਕਮ ਅਤੇ ਉਹਦਾ ਅਨੀਅਨ ਦਾ ਔਰ ਪਨੀਰ ਦਾ ਬੈਟਰ ਤਿਆਰ ਕਰਿਆ ਸੀ, ਜੋ ਬਣਾਇਆ ਸੀ, ਉਹ ਇਸ ਦੇ ਵਿੱਚ ਚੰਗੀ ਤਰ੍ਹਾਂ ਕੋਟ ਹੋ ਜਾਵੇ। ਹੁਣ ਆਪਾਂ ਜਿਹੜਾ ਨਮਕ ਆ ਉਹ ਟੇਸਟ ਦੇ ਹਿਸਾਬ ਦੇ ਨਾਲ ਹੀ ਵਿੱਚ ਐਡ ਕਰਾਂਗੇ, ਕਿਉਂਕਿ ਜਿਹੜੀਆਂ ਸੌਸੇਜ ਨੇ ਉਹਨਾਂ ਦੇ ਵਿੱਚ ਵੀ ਨਮਕ ਪਹਿਲਾਂ ਤੋਂ ਹੀ ਹੁੰਦਾ। ਹੁਣ ਆਪਾਂ ਇਸ ਦੇ ਵਿੱਚ ਸਾਰਾ ਜੋ ਤਿਆਰ ਕਰਿਆ ਸੀ ਉਹ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਕੋਟ ਕਰਾਂਗੇ ਅਤੇ ਹਿਲਾਵਾਂਗੇ। ਤੁਸੀਂ ਦੇਖੋਗੇ ਕਿ ਇਹ ਕੁਛ ਹੀ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਅਤੇ ਇਸ ਨੂੰ ਆਪਾਂ ਕਿਸੇ ਵੀ ਪਰੌਂਠੇ ਨਾਲ, ਚਪਾਤੀ ਨਾਲ ਜਾਂ ਫਿਰ ਐਜ਼ ਅ ਸਨੈਕ ਯੂਜ਼ ਕਰ ਸਕਦੇ ਹਾਂ। ਇਸ ਨੂੰ ਲੰਚ ਬਾਕਸ ਵਿੱਚ ਵੀ ਦੇ ਸਕਦੇ ਹਾਂ ਬੱਚਿਆਂ ਦੇ ਟਿਫਨ ਦੇ ਵਿੱਚ, ਕਿਉਂਕਿ ਇਹ ਜ਼ਿਆਦਾ ਕੀ ਹੈ ਜਿਹੜੀ ਫਲੋਈ ਨਹੀਂ ਹੁੰਦੀ, ਸੁੱਕੀ ਸਬਜ਼ੀ ਬਣਦੀ ਆ। ਹੁਣ ਦੇਖੋ, ਆਪਾਂ ਇਸ ਨੂੰ ਇੱਕ ਬਾਉਲ ਦੇ ਵਿੱਚ ਟਰਾਂਸਫਰ ਕਰਾਂਗੇ। ਇਹ ਕੁਛ ਹੀ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਗਈ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਪਣਾ ਚਿੱਲੀ ਪਨੀਰ ਆ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਇਸ ਨੂੰ ਕਿਸੇ ਤਰੀਕੇ ਦੇ ਨਾਲ ਵੀ ਸਰਵ ਕਰ ਸਕਦੇ ਹੋ। ਧੰਨਵਾਦ।